ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਇੱਕ ਹੋਰ ਸ਼ਾਨਦਾਰ ਸਿੰਪਲ Trading Strategy। ਦੇਖੋ, ਮੈਂ ਇਹ ਚਾਹੁੰਦਾ ਆ, ਮੇਰੀ ਜਿਹੜੀ ਚਾਹਤ ਹੈ ਜ਼ਿਆਦਾ ਨਹੀਂ ਗੀ ਤੁਹਾਡੇ ਤੋਂ, ਮੇਰੀ ਚਾਹਤ ਇਹੋ ਹੀ ਆ ਕਿ ਜਿਹੜੇ ਵੀਰ ਭੈਣ ਰੈਂਡਮ ਟ੍ਰੇਡ ਕਰਦੇ ਆ। ਰੈਂਡਮ ਟ੍ਰੇਡ ਦਾ ਮਤਲਬ ਕੀ ਆ ਕਿ ਕਿਤੇ ਵੀ ਮਤਲਬ ਕਿ ਉਹਨਾਂ ਨੂੰ ਲੱਗਾ ਕਿ ਯਾਰ ਇੱਥੋਂ ਮਾਰਕੀਟ ਉੱਤੇ ਜਾਊਗੀ, ਉੱਤੇ ਵਾਸਤੇ ਟ੍ਰੇਡ ਕਰ ਲਈ, ਇੱਥੋਂ ਉਹਨਾਂ ਨੂੰ ਲੱਗਾ ਕਿ ਥੱਲੇ ਜਾਊਗੀ, ਥੱਲੇ ਵਾਸਤੇ ਟ੍ਰੇਡ ਕਰ ਲਈ। ਸੋ ਜਿਹੜੇ ਦੇਖੋ ਲੱਗੇ ਦੇ ਹਿਸਾਬ ਦੇ ਨਾਲ ਉੱਤੇ ਵਾਸਤੇ ਜਾਂ ਫਿਰ ਥੱਲੇ ਵਾਸਤੇ ਟ੍ਰੇਡ ਕਰਨ ਡਏ ਆ, ਮੈਂ ਚਾਹੁੰਦਾ ਉਹ ਨਾ ਕਰਨ। ਮੇਰਾ ਦੇਖੋ ਇੱਕ ਸਟਰੋਂਗ ਬਲੀਵ ਆ, ਇੱਕ ਸਟਰੋਂਗ ਵਿਸ਼ਵਾਸ ਆ, ਕਿਸੇ ਵੀ ਇੱਕ ਸਟ੍ਰੈਟਜੀ ਨੂੰ ਲੈ ਕੇ, ਚਾਹੇ ਦੇਖੋ ਪੰਜ ਮਿੰਟ ਦਾ ਹੈਮਰ ਹੀ ਆ ਜਾਂ ਫਿਰ ਪੰਦਰਾਂ ਮਿੰਟ ਦਾ ਹੈਮਰ ਆ ਜਾਂ ਫਿਰ ਸਪੋਰਟ ਆ ਜਾਂ ਰੈਜ਼ਿਸਟੈਂਸ ਆ, ਕਿਸੇ ਵੀ ਇੱਕ ਚੀਜ਼ ਨੂੰ ਲੈ ਕੇ ਜੇ ਤੁਸੀਂ ਇੱਕ ਮਹੀਨਾ ਦੋ ਮਹੀਨਾ ਲਗਾਤਾਰ ਟ੍ਰੇਡਸ ਕਰੋਗੇ, ਸੋ ਮੈਂ ਇਹ ਲਿਖ ਕੇ ਦੇ ਸਕਦਾ ਇੱਕ ਮਹੀਨੇ ਬਾਅਦ ਜਾਂ ਫਿਰ ਦੋ ਮਹੀਨੇ ਬਾਅਦ ਤੁਸੀਂ ਪ੍ਰੋਫਿਟ ਦੇ ਵਿੱਚ ਹੋਵੋਗੇ, ਜੇ ਕੇਵਲ ਇੱਕ ਸਟ੍ਰੈਟਜੀ ਤੇ ਇੱਕ ਤਰੀਕੇ ਤੇ ਤੁਸੀਂ ਟਿਕੇ ਰਹੋਗੇ ਤਾਂ। ਤੇ ਟ੍ਰੇਡ ਵੀ ਜੇ ਤੁਸੀਂ ਜ਼ਿਆਦਾ ਨਹੀਂ ਕਰੋਗੇ, ਇੱਕ ਦਿਨ 'ਚ ਇੱਕ ਟ੍ਰੇਡ ਕਰੋਗੇ, ਜੇ ਪ੍ਰੋਫਿਟ ਹੋ ਗਿਆ ਤਾਂ ਵੀ ਇੱਕ ਟ੍ਰੇਡ, ਜੇ ਲਾਸ ਹੋ ਗਿਆ ਫਿਰ ਵੀ ਇੱਕ ਟ੍ਰੇਡ, ਪਰ ਮਹੀਨੇ ਬਾਅਦ ਜਾਂ ਫਿਰ ਦੋ ਮਹੀਨੇ ਬਾਅਦ ਤੁਸੀਂ ਓਵਰਆਲ ਬਹੁਤ ਵਧੀਆ ਪ੍ਰੋਫਿਟ ਦੇ ਵਿੱਚ ਹੋਵੋਗੇ। ਸੋ ਇਸ ਕਰਕੇ ਮੈਂ ਚਾਹੁੰਦਾ ਤੁਸੀਂ ਰੈਂਡਮ ਟ੍ਰੇਡ ਨਾ ਕਰੋ, ਤੇ ਤੁਸੀਂ ਰੈਂਡਮ ਟ੍ਰੇਡ ਨਾ ਕਰੋ, ਇਸੇ ਕਰਕੇ ਆਪਾਂ ਦੇਖੋ ਇੱਕ ਤੋਂ ਬਾਅਦ ਇੱਕ ਲਗਾਤਾਰ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਸਟ੍ਰੈਟਜੀਜ਼ ਲੈ ਕੇ ਆਉਂਦੇ ਹਾਂ। ਸੋ ਅੱਜ ਤੁਹਾਡੇ ਵਾਸਤੇ ਜਿਹੜੀ ਸਟ੍ਰੈਟਜੀ ਲੈ ਕੇ ਆਏ ਹਾਂ, ਇਹ ਦੇਖੋ ਬਹੁਤ ਆਸਾਨ ਆ, ਤੇ ਇਹਦੇ ਨਾਲ ਦੇਖੋ ਇੱਕ ਦਿਨ ਦੇ ਵਿੱਚ ਇੱਕ ਟ੍ਰੇਡ ਜਾਂ ਫਿਰ ਦੋ ਟ੍ਰੇਡਾਂ ਮਿਲ ਸਕਦੀਆਂ। ਪਰ ਮੈਂ ਤੁਹਾਨੂੰ ਹਮੇਸ਼ਾ ਦੀ ਤਰ੍ਹਾਂ ਇਹੋ ਰਿਕਮੈਂਡ ਕਰੂੰਗਾ ਕਿ ਇੱਕ ਦਿਨ ਦੇ ਵਿੱਚ ਇੱਕ ਤੋਂ ਵੱਧ ਟ੍ਰੇਡ ਕਦੇ ਨਾ ਕਰੋ, ਚਾਹੇ ਪ੍ਰੋਫਿਟ ਹੋਏ ਚਾਹੇ ਲਾਸ ਹੋਏ, ਤੇ ਇੱਕ ਸਟ੍ਰੈਟਜੀ ਤੇ ਟਿਕੋ ਟਿਕੋ ਇੱਕ ਮਹੀਨੇ ਤੱਕ, ਦੋ ਮਹੀਨੇ ਤੱਕ, ਤੇ ਉਸ ਤੋਂ ਬਾਅਦ ਦਾ ਰਿਜ਼ਲਟ ਦੇਖੋ, ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲਣਗੇ, ਮੈਂ ਲਿਖ ਕੇ ਦੇ ਸਕਦਾ। ਸੋ ਇਹ ਜਿਹੜੀ ਸਟ੍ਰੈਟਜੀ ਹੈ ਬਹੁਤ ਸਿੰਪਲ ਆ। ਇਹਦੇ ਵਾਸਤੇ ਤੁਹਾਨੂੰ ਟ੍ਰੈਂਡ ਦੇਖਣ ਦੀ ਵੀ ਨਹੀਂ ਲੋੜ ਕਿ ਅਪ ਟ੍ਰੈਂਡ ਆ ਜਾਂ ਫਿਰ ਡਾਊਨ ਟ੍ਰੈਂਡ ਆ। ਇਹਦੇ ਵਾਸਤੇ ਤੁਹਾਨੂੰ ਕੈਂਡਲ ਸਟਿਕ ਪੈਟਰਨ ਜਾਂ ਫਿਰ ਚਾਰਟ ਪੈਟਰਨ ਦੇਖਣ ਦੀ ਵੀ ਨਹੀਂ ਲੋੜ। ਇਹਦੇ ਲਈ ਤੁਹਾਨੂੰ ਸਿਰਫ ਸਪੋਰਟ ਤੇ ਰੈਜ਼ਿਸਟੈਂਸ ਦੀ ਲੋੜ ਆ, ਸਪੋਰਟ ਤੇ ਰੈਜ਼ਿਸਟੈਂਸ ਦੀ। ਜੇ ਮਾਰਕੀਟ ਸਪੋਰਟ ਤੇ ਆਉਂਦੀ ਫਿਰ ਉੱਤੇ ਵਾਸਤੇ ਟ੍ਰੇਡ ਕਰਨੀ ਆ, ਜੇ ਮਾਰਕੀਟ ਰੈਜ਼ਿਸਟੈਂਸ ਨੂੰ ਟੱਚ ਕਰਦੀ ਫਿਰ ਥੱਲੇ ਵਾਸਤੇ ਟ੍ਰੇਡ ਕਰਨੀ ਆ। ਸਪੋਰਟ ਤੋਂ ਵੀਹ ਪੁਆਇੰਟ ਥੱਲੇ ਸਟਾਪ ਲਾਸ ਰੱਖਣਾ ਹੈ ਤੇ ਜਿੰਨਾ ਸਟਾਪ ਲਾਸ ਹੈ ਉਹਦੇ ਮੁਕਾਬਲੇ ਡਬਲ ਤੁਸੀਂ ਇਹਦੇ ਵਿੱਚ ਪ੍ਰੋਫਿਟ ਲੈਣਾ। ਤੇ ਰੈਜ਼ਿਸਟੈਂਸ ਤੋਂ ਵੀਹ ਪੁਆਇੰਟ ਉੱਤੇ ਜੇ ਥੱਲੇ ਵਾਸਤੇ ਟ੍ਰੇਡ ਕਰਨੀ ਹੈ ਸਟਾਪ ਲਾਸ ਰੱਖਣਾ ਹੈ ਤੇ ਜਿੰਨਾ ਦੇਖੋ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਲੈਣਾ। ਇਹ ਸਿੰਪਲ ਜੀ Trading Strategy ਹੈ, ਸਿੰਪਲ ਜੀ। ਹੁਣ ਪਰ ਇਹਦੇ ਵਿੱਚ ਜਿਹੜੀ ਧਿਆਨ ਦੇਣ ਵਾਲੀ ਗੱਲ ਹੈ ਉਹ ਇਹ ਆ ਕਿ ਦੇਖੋ ਹਰ ਸਪੋਰਟ ਤੋਂ ਉੱਤੇ ਵਾਸਤੇ ਟ੍ਰੇਡ ਨਹੀਂ ਕਰਨੀ, ਹਰ ਰੈਜ਼ਿਸਟੈਂਸ ਤੋਂ ਥੱਲੇ ਵਾਸਤੇ ਟ੍ਰੇਡ ਨਹੀਂ ਕਰਨੀ। ਜਿਹੜਾ ਦੇਖੋ ਮਜ਼ਬੂਤ ਸਪੋਰਟ ਆ ਉਸ ਤੋਂ ਉੱਤੇ ਵਾਸਤੇ ਟ੍ਰੇਡ ਕਰਨੀ ਹੈ, ਜਿਹੜਾ ਮਜ਼ਬੂਤ ਰੈਜ਼ਿਸਟੈਂਸ ਆ ਉਸ ਤੋਂ ਆਪਾਂ ਥੱਲੇ ਵਾਸਤੇ ਟ੍ਰੇਡ ਕਰਨੀ ਹੈ, ਠੀਕ ਹੈ।
ਕੇਵਲ ਮਜ਼ਬੂਤ ਸਪੋਰਟ ਤੋਂ ਤੇ ਮਜ਼ਬੂਤ ਰੈਜ਼ਿਸਟੈਂਸ ਤੋਂ। ਹਰ ਸਪੋਰਟ ਤੇ ਹਰ ਰੈਜ਼ਿਸਟੈਂਸ ਤੋਂ ਨਹੀਂ ਕਰਨੀ। ਤੇ ਮਜ਼ਬੂਤ ਸਪੋਰਟ ਅਤੇ ਮਜ਼ਬੂਤ ਰੈਜ਼ਿਸਟੈਂਸ ਕਿਵੇਂ ਪਤਾ ਕਰਨੇ ਆ, ਇਹਦੇ ਬਾਰੇ ਦੇਖੋ ਵੀਡੀਓ ਆਪਾਂ ਪਾਈ ਹੋਈ ਆ। ਸਪੋਰਟ ਰੈਜ਼ਿਸਟੈਂਸ ਬਾਰੇ ਇੱਕ ਨਹੀਂ ਦੋ ਤਿੰਨ ਵੀਡੀਓ ਪਾਈਆਂ ਹੋਈਆਂ, ਜਿਨ੍ਹਾਂ ਦੇ ਵਿੱਚ ਆਪਾਂ ਪ੍ਰੈਕਟੀਕਲੀ ਤੁਹਾਨੂੰ ਦੱਸਿਆ ਕਿਵੇਂ ਮਾਰਕੀਟ ਦੇ ਵਿੱਚ ਸਪੋਰਟ ਰੈਜ਼ਿਸਟੈਂਸ ਲੱਭਣੇ ਆ ਤੇ ਕਿਵੇਂ ਚਾਰਟ ਦੇ ਵਿੱਚ ਆਪਾਂ ਅਪਲਾਈ ਕਰਨੇ ਆ। ਸਿੰਪਲੀ ਤੁਸੀਂ ਆਪਣੇ YouTube channel ਤੇ ਜਾਓ, ਇੱਕ ਤੁਹਾਨੂੰ ਪਲੇਲਿਸਟ ਮਿਲੂਗੀ, ਪਲੇਲਿਸਟ ਮਿਲੂਗੀ ਆਪਸ਼ਨ ਟ੍ਰੇਡਿੰਗ ਨਾਮ ਤੋਂ, ਤੇ ਉਹ ਜਿਹੜੀ ਪਲੇਲਿਸਟ ਆ ਉਸ ਪਲੇਲਿਸਟ ਦੇ ਵਿੱਚ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੇ। ਉਹਦੇ ਵਿੱਚੋਂ ਤੁਸੀਂ ਸਪੋਰਟ ਰੈਜ਼ਿਸਟੈਂਸ ਵਾਲੇ ਵੀਡੀਓ ਲੱਭ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਕਿਵੇਂ ਚਾਰਟ ਦੇ ਵਿੱਚ ਆਪਾਂ ਮਜ਼ਬੂਤ ਸਪੋਰਟ ਲਾਉਣਾ ਹੈ ਤੇ ਕਿਵੇਂ ਮਜ਼ਬੂਤ ਰੈਜ਼ਿਸਟੈਂਸ ਲੱਭਣਾ। ਤੇ ਬਾਕੀ ਜੇ ਦੇਖੋ ਫਿਰ ਵੀ ਪ੍ਰੋਬਲਮ ਆਉਂਦੀ ਹੈ ਤੇ ਦੇਖੋ ਆਪਾਂ ਡੇਲੀ ਵੀਡੀਓ ਪਾਉਂਦੇ ਆ ਐਨਾਲਿਸਿਸ ਵਾਲੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅਗਲੇ ਦਿਨ ਯਾਨੀ ਕਿ ਕੱਲ੍ਹ ਨੂੰ ਮਜ਼ਬੂਤ ਸਪੋਰਟ ਕਿਹੜਾ ਹੈ, ਮਜ਼ਬੂਤ ਰੈਜ਼ਿਸਟੈਂਸ ਕਿਹੜਾ ਹੈ। ਉਸ ਤੋਂ ਬਾਅਦ ਵੀ ਜਦੋਂ ਦੇਖੋ ਮਾਰਕੀਟ ਓਪਨ ਹੋ ਜਾਂਦੀ ਹੈ, WhatsApp channel ਤੇ ਤੇ Instagram channel ਤੇ ਮਾਰਕੀਟ ਦੇ ਡਿਊਰਿੰਗ ਵੀ ਤੁਹਾਨੂੰ ਦੱਸਦੇ ਹਾਂ ਕਿ ਮਜ਼ਬੂਤ ਸਪੋਰਟ ਕਿਹੜਾ ਹੈ ਤੇ ਮਜ਼ਬੂਤ ਰੈਜ਼ਿਸਟੈਂਸ ਕਿਹੜਾ ਹੈ। ਸੋ ਜਿਹੜਾ ਦੇਖੋ ਆਪਾਂ ਜਿਹੜਾ ਆਪਾਂ ਤੁਹਾਨੂੰ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਦੱਸਣ ਡਏ ਹਾਂ, ਉਹ ਤੁਸੀਂ ਆਪਣੇ ਚਾਰਟ ਤੇ ਲਾ ਲਓ। ਜਦੋਂ ਉਹਨੂੰ ਟੱਚ ਕਰਦੀ ਆ, ਸਪੋਰਟ ਨੂੰ ਜੇ ਟੱਚ ਕਰਦੀ ਆ, ਸੋ ਵੀਹ ਪੁਆਇੰਟ ਥੱਲੇ ਰੱਖੋ ਸਟਾਪ ਲਾਸ, ਟੱਚ ਕਰਨ ਤੇ ਐਂਟਰੀ ਕਰੋ। ਜੇ ਰੈਜ਼ਿਸਟੈਂਸ ਨੂੰ ਟੱਚ ਕਰਦੀ ਆ ਤੇ ਰੈਜ਼ਿਸਟੈਂਸ ਦੇ ਵੀਹ ਪੁਆਇੰਟ ਉੱਤੇ ਰੱਖੋ ਸਟਾਪ ਲਾਸ, ਟੱਚ ਕਰਨ ਤੇ ਐਂਟਰੀ ਕਰੋ, ਤੇ ਜਿੰਨਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਜਿੱਥੇ ਮਿਲ ਜਾਂਦਾ ਹੈ ਉੱਥੇ ਲੈ ਕੇ ਨਿਕਲ ਜਾਓ, ਰੈਜ਼ਿਸਟੈਂਸ ਬਾਰੇ ਵੀ ਤੇ ਸਪੋਰਟ ਬਾਰੇ ਵੀ। ਪਰ ਇੱਕ ਗੱਲ ਦੇਖੋ ਧਿਆਨ ਦੇ ਵਿੱਚ ਰੱਖਿਓ, ਸੌ ਪਰਸੈਂਟ ਨਹੀਂ ਗਾਇਜ਼, ਹਮੇਸ਼ਾ ਦੇਖੋ ਸਪੋਰਟ ਤੋਂ ਮਾਰਕੀਟ ਨੇ ਉੱਤੇ ਨਹੀਂ ਜਾਣਾ ਤੇ ਹਮੇਸ਼ਾ ਰੈਜ਼ਿਸਟੈਂਸ ਤੋਂ ਮਾਰਕੀਟ ਨੇ ਥੱਲੇ ਨਹੀਂ ਜਾਣਾ। ਜੇ ਤੁਸੀਂ ਦਸ ਵਾਰ ਇਸ ਤਰੀਕੇ ਦੇ ਨਾਲ ਟ੍ਰੇਡ ਕਰੋਗੇ, ਦਸਾਂ ਦੇ ਵਿੱਚੋਂ ਸੱਤ ਵਾਰ ਛੇ ਵਾਰ ਪ੍ਰੋਫਿਟ ਹੋ ਸਕਦਾ ਆ, ਤਿੰਨ ਵਾਰ ਜਾਂ ਫਿਰ ਚਾਰ ਵਾਰ ਤੁਹਾਡਾ ਲਾਸ ਵੀ ਹੋ ਸਕਦਾ, ਪਰ ਓਵਰਆਲ ਮਹੀਨੇ ਬਾਅਦ ਤੁਸੀਂ ਪ੍ਰੋਫਿਟ ਦੇ ਵਿੱਚ ਰਹੋਗੇ। ਇਹ ਗੱਲ ਹੈਗੀ ਆ। ਸੋ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ, ਹਮੇਸ਼ਾ ਨਹੀਂ ਪ੍ਰੋਫਿਟ ਹੋਊਗਾ, ਪਰ ਜ਼ਿਆਦਾ ਵਾਰ ਪ੍ਰੋਫਿਟ ਹੋਊਗਾ, ਘੱਟ ਵਾਰ ਲਾਸ ਹੋਊਗਾ। ਸੋ ਹਰ ਸਟ੍ਰੈਟਜੀ ਦੀ ਜਿਵੇਂ ਦੇਖੋ ਇੱਕ ਐਕੂਰੇਸੀ ਹੁੰਦੀ ਆ ਸੱਤਰ ਪਰਸੈਂਟ, ਸੱਠ ਪਰਸੈਂਟ, ਉਸੇ ਤਰ੍ਹਾਂ ਇਸ ਸਟ੍ਰੈਟਜੀ ਦੀ ਵੀ ਇੱਕ ਐਕੂਰੇਸੀ ਹੈ। ਸੌ ਪਰਸੈਂਟ ਕੋਈ ਚੀਜ਼ ਨਹੀਂ ਹੁੰਦੀ ਸੰਸਾਰ ਦੇ ਵਿੱਚ। ਸੋ ਇਹ ਚੀਜ਼ ਯਾਦ ਰੱਖਿਓ। ਸੋ ਇਹ ਜਿਹੜੀ ਚੀਜ਼ ਤੁਹਾਨੂੰ ਆਪਾਂ ਚਾਰਟ 'ਤੇ ਵੀ ਐਕਸਪਲੇਨ ਕਰਦੇ ਨੇ, ਚਾਰਟ 'ਤੇ ਕਿਵੇਂ ਕਰਨੀ ਆ। Nifty ਦਾ ਚਾਰਟ ਆਪਾਂ ਇੱਥੇ ਖੋਲ੍ਹਦੇ ਹਾਂ। ਸੋ Nifty ਦਾ ਚਾਰਟ, ਹੁਣ Nifty ਦੇ ਚਾਰਟ ਤੇ ਜਿਵੇਂ ਦੇਖੋ ਆਪਾਂ ਤੁਹਾਨੂੰ ਦਿੱਤਾ ਸੀ ਆ ਸ਼ੁੱਕਰਵਾਰ ਨੂੰ ਪੰਜੀ ਦੋ ਸੌ ਪੰਜਾਹ ਆਪਾਂ ਦੱਸਿਆ ਹੈ, ਪੰਜੀ ਦੋ ਸੌ ਸੌਰੀ ਪੰਜੀ ਸੱਤ ਸੌ ਪੰਜਾਹ। ਸੋ ਪੰਜੀ ਸੱਤ ਸੌ ਪੰਜਾਹ ਜਿਹੜਾ ਬਣਦਾ ਉਹ ਇੱਥੇ ਬਣ ਜਾਂਦਾ ਹੈ। ਇਸ ਲਾਈਨ ਨੂੰ ਥੋੜ੍ਹਾ ਜਿਹਾ ਆਪਾਂ ਥੱਲਿਓਂ ਕੋਈ ਚੁੱਕ, ਇੱਕ ਮਿੰਟ ਆਪਾਂ ਇੱਥੇ ਹੋਰ ਲਾ ਲੈਂਦੇ ਲਾਈਨ ਕੋਈ ਹੋਰੀਜੈਂਟਲ ਲਾਈਨ, ਹਾਂ ਇੱਥੇ। ਸੋ ਪੰਜੀ ਸੱਤ ਸੌ ਪੰਜਾਹ ਦੇਖੋ ਦਿੱਤਾ ਸੀ ਆਪਾਂ ਤੁਹਾਨੂੰ ਸਪੋਰਟ, ਠੀਕ ਹੈ। ਸੋ ਪੰਜੀ ਸੱਤ ਸੌ ਪੰਜਾਹ ਆਪਾਂ ਤੁਹਾਨੂੰ ਸਪੋਰਟ ਦਿੱਤਾ ਸੀ ਤੇ ਤੁਸੀਂ ਪੰਜੀ ਸੱਤ ਸੌ ਪੰਜਾਹ ਨੂੰ ਜਿਵੇਂ ਟੱਚ ਕੀਤਾ ਉਦੋਂ ਐਂਟਰੀ ਕਰਨੀ ਸੀ ਇਹਦੇ ਵਿੱਚ, ਤੇ ਪੰਜੀ ਸੱਤ ਸੌ ਤੀਹ ਤੁਹਾਡਾ ਸਟਾਪ ਲਾਸ। ਵੇਖ ਲਓ ਤੁਹਾਡਾ ਸਟਾਪ ਲਾਸ ਇਹਦੇ ਵਿੱਚ ਹਿੱਟ ਨਹੀਂ ਹੋਇਆ। ਇੱਥੇ ਪੰਜੀ ਸੱਤ ਸੌ ਪੰਜਾਹ 'ਤੇ ਤੁਹਾਡੀ ਐਂਟਰੀ ਹੋਣੀ ਸੀ, ਇੱਥੇ stop loss stop loss hit ਨਹੀਂ ਹੋਇਆ, ਮਾਰਕੀਟ ਉੱਤੇ ਗਈ ਹੈ। ਸੋ ਇਹ ਸਿੰਪਲ ਜੀ ਸਟ੍ਰੈਟਜੀ ਹੈ, ਬਹੁਤ ਸਿੰਪਲ ਜੀ ਸਟ੍ਰੈਟਜੀ ਹੈ। ਸੋ ਇਸ ਸਟ੍ਰੈਟਜੀ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਜੋ। ਤੇ ਬਾਕੀ ਇੱਕ ਹੋਰ ਫੇਰ ਗੱਲ ਕਹਿਣਾ ਚਾਹੁੰਦਾ ਕਿ ਜੇ ਦੇਖੋ ਇਸ ਸਟ੍ਰੈਟਜੀ ਤੇ ਕੰਮ ਕਰਨਾ ਹੈ, ਬੈਕ ਟੈਸਟ ਕਰ ਲਓ ਸਭ ਤੋਂ ਪਹਿਲਾਂ। ਜੇ ਤੁਸੀਂ ਮੇਰੇ ਹੀ ਸਪੋਰਟ ਰੈਜ਼ਿਸਟੈਂਸ ਦੇ ਨਾਲ ਕੰਮ ਕਰਨਾ, ਬੈਕ ਟੈਸਟ ਕਰ ਲਓ, ਜਿਹੜੇ ਦੇਖੋ ਮੈਂ WhatsApp channel ਤੇ ਤੁਹਾਨੂੰ ਪ੍ਰੋਵਾਈਡ ਕੀਤੇ ਜਾਂ ਫਿਰ ਵੀਡੀਓਜ਼ ਦੇ ਵਿੱਚ ਪ੍ਰੋਵਾਈਡ ਕੀਤੇ ਆ। ਜੇ ਤੁਸੀਂ ਆਪਣੇ ਸਪੋਰਟ ਰੈਜ਼ਿਸਟੈਂਸ ਤੇ ਕੰਮ ਕਰਨਾ ਹੈ, ਸੋ ਫਿਰ ਕੀ ਕਰੋਗੇ ਤੁਸੀਂ? ਸਭ ਤੋਂ ਪਹਿਲਾਂ ਪੇਪਰ ਟ੍ਰੇਡ ਕਰਕੇ ਦੇਖ ਲਓ, ਇੱਕ ਮਹੀਨਾ ਪੇਪਰ ਟ੍ਰੇਡ ਕਰਕੇ ਦੇਖ ਲਓ ਜੇ ਕੌਨਫੀਡੈਂਸ ਨਹੀਂ ਬਣਦਾ। ਤੇ ਜਦੋਂ ਤੁਹਾਡਾ ਕੌਨਫੀਡੈਂਸ ਬਣ ਜਾਊਗਾ ਇੱਕ ਮਹੀਨੇ ਬਾਅਦ, ਜੇ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਮਿਲਦੇ ਆ, ਤੁਹਾਡੇ ਸਪੋਰਟ ਰੈਜ਼ਿਸਟੈਂਸ ਵਧੀਆ ਕੰਮ ਕਰਨ ਡੇ, ਸਹੀ ਲਾਉਣ ਡੇ ਜੇ ਤੁਸੀਂ, ਹੈ ਨਾ, then ਉਸ ਤੋਂ ਬਾਅਦ ਤੁਸੀਂ ਰੀਅਲ ਮਨੀ ਦੇ ਨਾਲ ਟ੍ਰੇਡ ਕਰ ਸਕਦੇ ਜੋ। ਸੋ ਇਹ ਆ ਸਿੰਪਲ ਜੀ ਸਟ੍ਰੈਟਜੀ ਸਪੋਰਟ ਰੈਜ਼ਿਸਟੈਂਸ ਦੇ ਨਾਲ ਟ੍ਰੇਡ ਕਰਨ ਵਾਲੀ। ਮੈਂ ਚਾਹੁੰਦਾ ਕੋਈ ਵੀ ਵੀਰ ਭੈਣ ਰੈਂਡਮ ਟ੍ਰੇਡ ਨਾ ਕਰੇ, ਇਸੇ ਕਰਕੇ ਇੱਕ ਤੋਂ ਬਾਅਦ ਇੱਕ ਆਪਾਂ ਸਟ੍ਰੈਟਜੀਜ਼ ਲੈ ਕੇ ਆਉਂਦੇ ਹਾਂ, ਸਿੰਪਲ ਤੋਂ ਸਿੰਪਲ। ਕੋਈ ਵੀ ਸਟ੍ਰੈਟਜੀ ਦੇਖੋ, ਭਾਵੇਂ ਦੇਖੋ ਨਾਰਮਲ ਤੋਂ ਨਾਰਮਲ ਆ, ਜਿੱਦਾਂ ਤੁਹਾਨੂੰ ਦੱਸਿਆ ਪੰਜ ਮਿੰਟ ਦਾ ਭਾਵੇਂ ਹੈਮਰ ਹੀ ਆ, ਭਾਵੇਂ ਇੱਕ ਸਪੋਰਟ ਆ ਜਾਂ ਰੈਜ਼ਿਸਟੈਂਸ ਆ, ਜੇ ਕਿਸੇ ਇੱਕ ਚੀਜ਼ ਤੇ ਰੁਕ ਕੇ ਤੁਸੀਂ ਇੱਕ ਮਹੀਨਾ ਦੋ ਮਹੀਨਾ ਕੰਮ ਕਰ ਲਿਆ ਤੇ ਰੂਲ ਬਣਾ ਕੇ ਕਿ ਇੱਕ ਦਿਨ 'ਚ ਇੱਕ ਟ੍ਰੇਡ ਕਰਨੀ, ਇੱਕ ਤੋਂ ਬਾਅਦ ਟ੍ਰੇਡ ਕਦੇ ਨਹੀਂ ਕਰਨੀ, ਚਾਹੇ ਲਾਸ ਹੋਏ ਚਾਹੇ ਪ੍ਰੋਫਿਟ ਹੋਏ। ਸੋ ਮੈਂ ਲਿਖ ਕੇ ਦੇ ਸਕਦਾ ਕਿ ਇੱਕ ਮਹੀਨੇ ਬਾਅਦ ਜਾਂ ਫਿਰ ਦੋ ਮਹੀਨੇ ਬਾਅਦ ਤੁਸੀਂ ਬਹੁਤ ਵਧੀਆ ਪ੍ਰੋਫਿਟ ਦੇ ਵਿੱਚ ਰਹੋਗੇ ਓਵਰਆਲ। ਟ੍ਰੇਡਾਂ ਦਾ ਨਹੀਂ ਮੈਂ ਕਹਿਣ ਡਿਆ ਕਿ ਜੇ ਦੇਖੋ ਤੁਸੀਂ ਇੱਕ ਮਹੀਨੇ 'ਚ ਵੀਹ ਟ੍ਰੇਡਾਂ ਕਰੋਗੇ, ਮੈਂ ਇਹ ਨਹੀਂ ਕਹਿਣ ਡਿਆ ਕਿ ਵੀਹਾਂ ਦੇ ਵਿੱਚੋਂ ਵੀਹਾਂ 'ਚ ਪ੍ਰੋਫਿਟ ਹੋਊਗਾ, ਵੀਹਾਂ ਦੇ ਵਿੱਚੋਂ ਤੇਰ੍ਹਾਂ ਦੇ ਵਿੱਚ, ਬਾਰ੍ਹਾਂ ਦੇ ਵਿੱਚ ਪ੍ਰੋਫਿਟ ਹੋ ਸਕਦਾ ਹੈ, ਸੱਤਾਂ ਅੱਠਾਂ ਦੇ ਵਿੱਚ ਲਾਸ ਹੋ ਸਕਦਾ, ਪਰ ਓਵਰਆਲ ਹਮੇਸ਼ਾ ਤੁਹਾਡਾ ਪ੍ਰੋਫਿਟ ਹੋਊਗਾ ਮਹੀਨਾ ਖਤਮ ਹੋਣ ਤੋਂ ਬਾਅਦ, ਦੋ ਮਹੀਨੇ ਖਤਮ ਹੋਣ ਤੋਂ ਬਾਅਦ। ਸੋ ਇਹ ਸੀ ਦੇਖੋ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।